ਮੇਰੇ ਕੋਲੇ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਪੇਪਰ ਦਿੰਦੀਆਂ, ਪੇਪਰ ਸਾਡਾ ਕਲੀਅਰ ਹੋ ਜਾਂਦਾ, ਪਰ ਅਸੀਂ ਪ੍ਰੈਕਟੀਕਲ 'ਚੋਂ ਰਹਿ ਜਾਂਦੇ ਹਾਂ। ਕਾਰਨ ਉਹ ਕਹਿੰਦੀ ਸੱਠ ਕਿਲੋ ਭਾਰ ਚੱਕ ਕੇ ਅਸੀਂ ਵੀ ਇੱਕ ਕਿਲੋਮੀਟਰ ਜਿਹੜਾ ਭੱਜਣਾ ਤੇ ਇੰਨੇ ਮਿੰਟ 'ਚੋਂ ਪੂਰਾ ਕਰਨਾ ਮਿੰਟ, ਮੁੰਡਿਆਂ ਨੇ ਵੀ ਪੂਰਾ ਕਰਨਾ। ਉਹ ਕਹਿੰਦੇ ਦੱਸੋ ਕਿਵੇਂ ਪੂਰਾ ਕਰ ਸਕਦੇ ਹਾਂ ਅਸੀਂ? ਮੈਂ ਕਿਹਾ ਯਾਰ ਇਹ ਤਾਂ ਨਹੀਂ ਹੋ ਸਕਦਾ, ਗਰਾਊਂਡ ਹੋਰ ਨੇ, ਵਰਲਡ ਰਿਕਾਰਡ ਹੋਰ ਨੇ ਕੁੜੀਆਂ ਦੇ ਜਿਹੜੇ ਨੇ। ਤੇ ਮੈਂ ਅਫਸਰ ਬੁਲਾਏ, ਕਹਿੰਦੇ ਹਾਂ ਜੀ ਕਾਨੂੰਨ ਤਾਂ ਹੈਗਾ, ਬਸ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਮੈਂ ਕਿਹਾ ਕਰ ਲਓ ਚੈੱਕ। ਮੈਂ ਕਿਹਾ ਵੀ ਗੱਲ ਸੁਣੋ, ਜੇ ਕਿਤੇ ਅੱਗ ਲੱਗ ਗਈ, ਤੁਹਾਨੂੰ ਕੀ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਸੱਠ ਕਿਲੋ ਦਾ ਹੀ ਹੈ, ਜੇ ਭਲਾ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਵੀ ਫੇਲ ਹੈ। ਕੱਲਾ ਥੋੜੀ ਜਾਊਗਾ ਉਹ, ਸਾਰੇ ਹੀ ਜਾਣਗੇ ਨਾ, ਸਟਾਫ ਹੀ ਜਾਊਗਾ ਇਕੱਠੇ, ਉਹਨੂੰ ਕੱਢਣਗੇ ਬਾਹਰ। ਤਾਂ ਫਿਰ ਕਾਨੂੰਨ ਬਦਲ ਕੇ ਕੁੜੀਆਂ ਵਾਲੇ ਕਾਨੂੰਨ ਨੂੰ ਚਾਲੀ ਕੀਤਾ ਤੇ ਕੁੜੀਆਂ ਦਾ ਜਿਹੜਾ ਕੱਦ ਹੈ ਉਹ ਪੰਜ ਫੁੱਟ ਦੋ ਇੰਚ ਕੀਤਾ। ਤੇ ਪਹਿਲੀ ਵਾਰ ਹੋਊਗਾ ਜੀ ਦੇਸ਼ ਦੇ ਵਿੱਚ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀ ਕਰ ਸਕਣਗੀਆਂ, ਪਹਿਲੀ ਵਾਰ ਹੋਊਗਾ।